So hello friends, welcome back to my YouTube channel Food Lovers eighteen. ਅੱਜ ਆਪਾਂ ਫੇਰ ਆਏ ਹਾਂ ਜੀ ਜੋਤ ਵੀਰ ਕੋਲ, ਜੋਤ ਚਿਕਨ ਮੇਲੇ ਤੇ। ਅੱਜ ਆਪਾਂ ਨੂੰ ਇੱਥੇ ਬਹੁਤ ਵਧੀਆ ਇੱਕ ਰੈਸਪੀ ਬਣਾ ਕੇ ਦਿਖਾਉਣੀ ਹੈ ਇਹਨਾਂ ਨੇ। ਉਹ ਰੈਸਪੀ ਹੈਗੀ ਹੈ ਜੀ ਚਿਕਨ ਦਾ ਅਚਾਰ, ਮੁਰਗੇ ਦਾ ਅਚਾਰ। ਤੇ ਬਹੁਤ ਵਧੀਆ ਇਹਨਾਂ ਦਾ ਫੇਮਸ ਬਹੁਤ ਆ, ਬਹੁਤ ਲੋਕ ਦੂਰੋਂ ਆਉਂਦੇ ਨੇ, ਦੂਰੋਂ ਦੂਰੋਂ ਆ ਕੇ ਇਹਨਾਂ ਤੋਂ ਬਣਵਾ ਕੇ ਲੈ ਕੇ ਜਾਂਦੇ ਨੇ। ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ, ਰੈਸਪੀ ਕਿੱਦਾਂ ਦੀ ਬਣਦੀ ਹੈ। So let's go. ਸੋ ਆਹ ਰਸਤਾ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਹੋਇਆ ਹੈ ਵੀ ਸਮਰਾਲੇ ਤੋਂ ਆਉਂਦਾ ਜੀ, ਤੇ ਇਹ ਰੋਡ ਜਿਹੜਾ ਹੈਗਾ ਇਹ ਮਾਛੀਵਾੜਾ ਰੋਡ ਹੈ ਜੀ। ਤਾਂ ਉੱਥੇ ਰਸਤੇ ਤੁਹਾਨੂੰ ਆਊਗਾ ਜੀ ਜੋਤ ਚਿਕਨ ਮੇਲਾ, ਤੁਹਾਨੂੰ ਬੋਰਡ ਲੱਗਿਆ ਦਿਖੂਗਾ, ਸਮਰਾਲੇ ਸ਼ਹਿਰ ਦੇ ਵਿੱਚ ਹੀ ਹੈ। ਸੋ ਆਪਾਂ ਸ਼ੁਰੂ ਕਰਦੇ ਹਾਂ ਜੀ ਹੁਣ ਦੀ ਵੀਡੀਓ। So let's go. ਅੱਜ ਆਪਾਂ ਵੀਰ ਕੋਲ ਆਏ ਹਾਂ ਜੀ, ਰਣਵੀਰ ਵੀਰ ਕੋਲ। ਤੇ ਅੱਜ ਰਣਵੀਰ ਵੀਰ ਨੇ ਅੱਜ ਆਪਾਂ ਨੂੰ ਇੱਕ ਨਵੀਂ ਬਹੁਤ ਵਧੀਆ ਰੈਸਪੀ ਇੱਕ ਦਿਖਾਣੀ ਹੈ। ਇਹ ਹੈਗਾ ਜੀ ਮੁਰਗੇ ਦਾ ਅਚਾਰ। ਸੋ ਚਿਕਨ ਪਿਕਲ ਜਿਹੜਾ ਹੁੰਦਾ, ਸਾਰੇ ਇਹਦੇ ਬਹੁਤ ਸ਼ੌਕੀਨ ਹੁੰਦੇ ਨੇ। ਤਾਂ ਵੀਰ ਨੇ ਅੱਜ ਦੀ ਰੈਸਪੀ ਸ਼ੁਰੂ ਕਰਨੀ ਹੈ ਜੀ, ਤੇ ਵੀਰ ਆਪਾਂ ਨੂੰ ਦਿਖਾਊਗਾ ਵੀ ਜਿਹੜਾ ਮੁਰਗੇ ਦਾ ਅਚਾਰ ਪਾਉਂਦੇ ਨੇ ਕਿੱਦਾਂ ਪਾਉਂਦੇ ਨੇ, ਕਿਉਂਕਿ ਇਹਦਾ ਟੇਸਟ ਹੀ ਬਹੁਤ ਹੁੰਦਾ, ਅਸੀਂ ਸੁਣਿਆ ਬਹੁਤ ਹੈ, ਟੇਸਟ ਵੀ ਬਹੁਤ ਵਧੀਆ ਹੁੰਦਾ। ਅੱਜ ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਬਣਦਾ ਉਹ। ਤੇ ਵੀਰ ਅੱਜ ਆਪਾਂ ਹੋਰ ਤੁਸੀਂ ਮੁਰਗੇ ਦਾ ਅਚਾਰ ਬਣਾ ਰਹੇ ਹੋ ਅੱਜ, ਹਾਂਜੀ?
ਹਾਂਜੀ ਵੀਰ ਜੀ।
ਤੇ ਇਹਦੇ ਦੱਸੋ ਜੀ ਇਹਦੀ ਕੀ ਕੀ ਰੈਸਪੀ ਹੁੰਦੀ ਹੈ। ਪਹਿਲਾਂ ਸਭ ਤੋਂ ਪਹਿਲਾਂ ਸਰ੍ਹੋਂ ਦਾ ਤੇਲ ਵੀਰ ਨੇ ਪਾਇਆ ਜੀ। ਇਹ ਯੂਜ਼ ਕਰਦੇ ਨੇ ਹਮੇਸ਼ਾ ਮਸਟਰਡ ਆਇਲ ਹੀ ਯੂਜ਼ ਕਰਦੇ ਨੇ ਜੀ, ਸਰ੍ਹੋਂ ਦਾ ਤੇਲ ਯੂਜ਼ ਕਰਦੇ ਨੇ। ਹੋਰ ਇਸ ਤੋਂ ਇਲਾਵਾ ਦੂਸਰਾ ਤੇਲ ਇਹ ਕਹਿੰਦੇ ਰਿਫਾਈਨਡ ਵਗੈਰਾ ਅਸੀਂ ਯੂਜ਼ ਨਹੀਂ ਕਰਦੇ, ਕਿਉਂਕਿ ਸਾਡੇ ਟੇਸਟ ਦੇ ਵਿੱਚ ਇਫੈਕਟ ਪੈਂਦਾ ਇਹ ਚੀਜ਼ ਦਾ। ਕਿਉਂਕਿ ਜਿਹੜੀ ਇਹਨਾਂ ਦੀ ਰੈਸਪੀ ਹੈ, ਇਹਨਾਂ ਦੀ ਰੈਸਪੀ ਇਹ ਤੀਜੀ ਪੀੜ੍ਹੀ ਚੱਲ ਰਹੀ ਹੈ ਜੀ ਇਹਨਾਂ ਦੀ। ਵੀਰ ਨੇ ਜਿਹੜੇ ਦਾਦਾ ਜੀ ਸੀਗੇ ਉਹ ਵੀ ਬਣਾਉਂਦੇ ਹੁੰਦੇ ਸੀ, ਫਿਰ ਇਹਨਾਂ ਦੇ ਫਾਦਰ ਸਾਹਿਬ ਵੀ ਬਣਾਉਂਦੇ ਹੁੰਦੇ ਸੀ, ਤੇ ਹੁਣ ਵੀਰ ਆਪ ਬਣਾ ਰਿਹਾ। ਤੇ ਜਿਹੜੇ ਇਹਨਾਂ ਦੇ ਸਪਾਈਸਿਸ ਮਸਾਲੇ ਹੁੰਦੇ ਨੇ ਉਹ ਵੀ ਇਹਨਾਂ ਦੇ ਆਪਣੇ ਸੀਕ੍ਰੇਟ ਹੁੰਦੇ ਨੇ।
ਸਾਰਿਆਂ ਨੂੰ ਪਹਿਲਾਂ ਪਾਵਾਂਗੇ ਵੀਰ ਜੀ ਆਪਾਂ ਇਹਦੇ ਵਿੱਚ ਪਿਆਜ਼ ਦਾ ਲਾਲ ਹੋ ਗਿਆ ਜੀ। ਵਧੀਆ ਜਾਣ ਕੇ ਲਾਲ ਕਰਾਂਗੇ ਅੱਜ ਪਿਆਜ਼ ਪੂਰਾ ਵੀਰੇ, ਅਚਾਰ ਬਣਾਵਾਂਗੇ ਵਧੀਆ ਤਰੀਕੇ ਨਾਲ, ਜਿਹੜਾ ਬੰਦਾ ਖਾਊਗਾ ਉਹ ਦੁਬਾਰਾ ਜੋਧੇ ਚਿਕਨ ਮੇਲੇ ਤੇ ਜ਼ਰੂਰ ਆਊਗਾ।
ਅੱਛਾ ਜੀ, ਠੀਕ ਹੈ ਜੀ।
Ranveer ਵੀਰ, ਮੈਨੂੰ ਇੱਕ ਗੱਲ ਦੱਸਿਓ ਵੀ ਜੇ ਅਚਾਰ ਤੁਹਾਡੇ ਤੋਂ ਕਿਸੇ ਨੇ ਬਣਵਾਉਣਾ ਹੋਵੇ, ਬਣਵਾ ਕੇ ਰੱਖਣਾ ਹੋਵੇ, ਤਾਂ ਤੁਹਾਨੂੰ ਕਿੰਨੀ ਦੇਰ ਪਹਿਲਾਂ ਦੱਸਿਓ ਜੀ ਜਿਹੜਾ ਤੁਸੀਂ ਆਲਰੇਡੀ ਅਚਾਰ ਬਣਾ ਕੇ ਰੱਖ ਦੋਗੇ ਜੀ?
ਜੇ ਤਾਂ ਜੀ ਮੰਨ ਲਓ ਜੀ ਕਦੇ ਰਿਸ਼ਤੇਦਾਰ ਨੇ ਆਉਣਾ, ਬਾਹਰੋਂ ਅੰਦਰੋਂ ਕੋਈ ਵੀਰ ਭਾਈ ਆ ਜਾਂਦਾ, ਸਾਨੂੰ ਦੋ ਘੰਟੇ ਪਹਿਲਾਂ ਦੱਸ ਦੇਵੇ ਜੀ ਅਗਲਾ। ਦੋ ਘੰਟੇ ਪਹਿਲਾਂ ਦੱਸ ਕੇ ਸਾਨੂੰ ਫਿਰ ਐਂ ਨਾ ਜੀ ਅਸੀਂ ਵੀ ਤਿਆਰੀ ਕਰਨੀ ਹੁੰਦੀ ਆ, ਸਮਾਨ ਲਿਆ ਕੇ ਸਾਰਾ ਬਣਾ ਕੇ ਤਿਆਰ ਕਰਕੇ ਦੋ ਘੰਟੇ ਪਹਿਲਾਂ ਅਗਲਾ ਸਾਨੂੰ ਦੱਸੇ, ਫਿਰ ਅਸੀਂ ਤਿਆਰ ਕਰਕੇ ਅਗਲੇ ਨੂੰ ਕਾਲ ਕਰ ਦਾਂਗੇ ਵੀ ਤੁਹਾਡਾ ਅਚਾਰ ਬਣਿਆ ਪਿਆ ਜੀ, ਆ ਕੇ ਫੜ ਕੇ ਸਾਡੇ ਤੋਂ ਲੈ ਕੇ ਜਾ ਸਕਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਵੀਰ ਜੀ, ਜਿਹੜੀ ਜੇ ਕਿਸੇ ਨੇ ਇੱਕ ਦਿਨ ਪਹਿਲਾਂ ਵੀ ਦੱਸਣਾ ਜਾਂ ਜ਼ਿਆਦਾ ਅਚਾਰ ਵੀ ਪਾਉਣਾ ਹੁੰਦਾ ਤਾਂ ਤੁਹਾਨੂੰ ਇੱਕ ਦਿਨ ਪਹਿਲਾਂ ਦੱਸਣਾ ਪਊਗਾ, ਤੇ ਉਹਦੇ 'ਚ ਤੁਹਾਡੇ ਨਾਲ ਤੁਹਾਡਾ ਕੰਟੈਕਟ ਨੰਬਰ ਵੀ ਸਕਰੀਨ ਦੇ ਉੱਤੇ ਅਸੀਂ ਚਲਾ ਰਹੇ ਹਾਂ ਜੀ, ਤੇ ਤੁਹਾਨੂੰ ਉੱਥੋਂ ਜਿਵੇਂ ਗੂਗਲ ਪੇ ਵਗੈਰਾ ਜਾਂ ਜਿਹੜੀ ਫਸਟ ਪੇਮੈਂਟ ਆ ਉਹ ਤੁਹਾਨੂੰ ਗੂਗਲ ਪੇ ਕਰ ਸਕਦੇ ਨੇ, ਹੈ ਨਾ ਜੀ, ਕੰਟੈਕਟ ਕਰਕੇ?
ਹਾਂਜੀ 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 ਵੀਰ ਜੀ, ਮੇਰਾ ਗੂਗਲ ਪੇ ਨੰਬਰ ਚੱਲਦਾ ਜੀ ਪਚਾਨਵੇਂ ਨੌ ਸੌ ਬਾਈ ਜੀ, ਬਾਹਠ ਸੱਤ ਸੌ ਬੱਤੀ ਨੰਬਰ ਆ ਜੀ ਮੇਰਾ ਗੂਗਲ ਪੇ ਦਾ ਜੀ।
ਤੇ
ਜੇ ਕੋਈ ਵੀ ਚੀਜ਼ ਦੀ ਕੋਈ ਵੀ ਰੈਸਪੀ ਜਾਂ ਪੋਟਾ ਕਲੇਜੀ ਹੋ ਗਈ ਜੀ, ਜਾਂ ਮੁਰਗੇ ਦਾ ਅਚਾਰ ਹੋਇਆ, ਬੱਕਰੇ ਦਾ ਮੀਟ ਹੋਇਆ ਬਣਵਾਉਣਾ ਜੀ, ਜਾਂ ਸ਼ਿਕਾਰ ਹੋਇਆ, ਜਾਂ ਫਰਾਈ ਦਾ ਸਮਾਨ ਹੋਇਆ, ਕੋਈ ਵੀ ਚੀਜ਼ ਬਣਾਉਣੀ ਸਾਨੂੰ, ਜਾਂ ਫਿਸ਼ ਹੋਈ, ਇੱਕ ਦਿਨ ਪਹਿਲਾਂ ਜਾਂ ਸਾਨੂੰ ਦੋ ਘੰਟੇ ਵੱਧ ਤੋਂ ਵੱਧ ਬੰਦਾ ਪਹਿਲਾਂ ਦੱਸ ਦੇਵੇ ਜੀ, ਅਸੀਂ ਅਗਲੀ ਦੀ ਤਿਆਰ ਕਰਕੇ ਦੇਵਾਂਗੇ ਜੀ।
ਜੀ ਠੀਕ ਹੈ ਜੀ। ਤੇ ਵੀਰ ਜੀ, ਕਿ ਇਹ ਦੱਸਿਓ ਵੀ ਜਿਹੜਾ ਅਚਾਰ ਹੁੰਦਾ ਜੇ ਕੋਈ ਬਣਵਾ ਲੈਂਦਾ, ਬਲਕ 'ਚ ਬਣਾ ਲੈਂਦਾ, ਹੁਣ ਗਰਮੀ ਦਾ ਟਾਈਮ ਚੱਲ ਰਿਹਾ ਜੀ, ਤੇ ਗਰਮੀ ਦੇ ਟਾਈਮ 'ਚ ਕਿੰਨਾ ਕੁ ਟਾਈਮ ਜਿਹੜਾ ਅਚਾਰ ਆ ਉਹ ਫਰਿੱਜ 'ਚ ਰੱਖ ਕੇ ਬੰਦਾ ਕਿੰਨਾ ਕੁ ਟਾਈਮ ਕੱਢ ਸਕਦਾ?
ਆਇਆ ਵੀਰ ਜੀ, ਇੱਕ ਤਾਂ ਹੁਣ ਜੀ ਗਰਮੀ ਦਾ ਟਾਈਮ ਹੈ ਜੀ, ਵੱਧ ਤੋਂ ਵੱਧ ਬੰਦਾ ਕਿਲੋ ਅਚਾਰ ਲੈ ਜਾਂਦਾ ਜੀ, ਠੀਕ ਹੈ ਜੀ, ਇੱਕ ਹਫ਼ਤਾ ਦੋ ਤਿੰਨ ਦਿਨ ਦੇ ਵਿੱਚ ਬੰਦਾ ਖਾ ਜਾਂਦਾ ਜੀ, ਠੀਕ ਆ।
ਜੀ ਹਾਂਜੀ ਜੀ
ਵੱਧ ਹਫ਼ਤਾ ਖਰਾਬ ਨਹੀਂ ਹੁੰਦਾ ਜੀ, ਫਰਿੱਜ ਦੇ ਵਿੱਚ ਰੱਖੀ ਰੱਖੂ ਫੇਰ ਨਹੀਂ ਖਰਾਬ ਹੁੰਦਾ ਜੀ, ਠੀਕ ਆ।
ਹਾਂਜੀ ਹਾਂਜੀ ਬਸ ਜੀ,
ਆਪਾਂ ਤਾਂ ਸਰੋਂ ਦੇ ਤੇਲ ਦੇ ਵਿੱਚ ਅਚਾਰ ਬਣਾਉਂਦੇ ਆ ਜਿਹੜਾ ਬਣਾਉਂਦੇ ਆ ਜੀ।
ਠੀਕ ਹੈ ਜੀ। ਹੁਣ ਵੀਰ ਨੇ ਇਹਦੇ 'ਚ ਪਾਉਣੇ ਨੇ ਕੁਛ ਹੋਰ, ਜਿਹਦੇ 'ਚ ਆ ਜਾਂਦਾ ਗਾਰਲਿਕ ਆ ਜਾਂਦਾ, ਜਿੰਜਰ ਆ ਜਾਂਦਾ, ਗ੍ਰੀਨ ਚਿੱਲੀ ਆ ਜਾਂਦੀ ਹੈ, ਸੋ ਲਸਣ, ਅਦਰਕ, ਹਰੀ ਮਿਰਚ। ਹੋਰ ਵੀਰ ਜੀ ਇਹਦੇ 'ਚ ਹੋਰ ਕੀ ਹੁੰਦਾ ਜੀ?
ਇਹਦੇ ਵਿੱਚ ਅੱਜ ਪਾਇਆ ਹੋਇਆ ਜੀ ਆਦਾ ਜੀ, ਲਸਣ ਪਾਇਆ ਹੋਇਆ, ਹਰੀ ਮਿਰਚ ਪਾਈ ਹੋਈ ਹੈ ਜੀ।
ਠੀਕ ਹੈ ਜੀ।
ਆਪਾਂ ਨੈਚੁਰਲ ਸਾਰਾ ਸਮਾਨ ਪਾਉਂਦੇ ਆ ਜੀ, ਕੋਈ ਦਿਖਾਵਾ ਨਹੀਂ ਆਪਣਾ ਹੈਗਾ ਜੀ। ਜੇ ਕਿਸੇ ਮੇਰੇ ਵੀਰ ਭਰਾ ਨੂੰ ਕਿਸੇ ਨੂੰ ਕੋਈ ਸ਼ੱਕ ਹੋਊਗਾ ਤਾਂ ਕੋਲ ਖੜ ਕੇ ਆ ਕੇ ਵਿਚਾਰ ਬਣਵਾ ਸਕਦਾ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ।
ਠੀਕ ਹੈ ਜੀ। ਤੇ ਵੀਰ ਨੇ ਆਹ ਸਾਰੇ ਸਪਾਈਸਿਸ ਇਹਦੇ 'ਚ ਐਡ ਕਰਤੇ ਜੀ, ਬਹੁਤ ਵਧੀਆ ਲੱਗਿਆ। ਤੇ ਇਹਦੀ ਜਿਹੜੀ ਖੁਸ਼ਬੂ ਆ ਹੁਣੇ ਆਉਣੀ ਸ਼ੁਰੂ ਹੋ ਗਈ ਜੀ, ਬਹੁਤ ਵਧੀਆ ਅਰੋਮਾ ਆ ਰਹੀ ਹੈ, ਬਹੁਤ ਵਧੀਆ ਲੱਗ ਰਿਹਾ ਜੀ। ਤੇ ਵੈਸੇ ਵੀ ਜਿਸ ਤਰ੍ਹਾਂ ਨੂੰ ਬਣਾ ਰਹੇ ਨੇ ਤੇ ਉਹ ਲੁੱਕ ਵਾਈਜ਼ ਵੀ ਬਹੁਤ ਵਧੀਆ ਲੱਗਦਾ ਜਿਹੜਾ ਮਸਾਲਾ ਤਿਆਰ ਹੋ ਰਿਹਾ।
ਆਹ ਚੀਜ਼ ਵਧੀਆ ਹੀ ਬਣਾਵਾਂਗੇ ਪਾ ਕੇ ਜੀ, ਫਿਰ ਤਾਂ ਹੀ ਅਗਲਾ ਆਉਂਦਾ ਜੀ, ਨਹੀਂ ਅਗਲਾ ਕੇਰਾਂ ਖਾ ਕੇ ਅਗਲਾ ਕਹਿੰਦਾ ਯਾਰ ਉਹ ਕਿਹੜਾ ਪਾਉਂਦੇ ਨੇ ਵੀ ਯਾਰ ਮਸਾਲੇ ਦੂਏ ਪਾਈ ਜਾਂਦੇ ਨੇ ਲਿਆ ਕੇ, ਉਹ ਨਹੀਂ।
ਹਾਂਜੀ। ਜੋਧ ਵੀਰ, ਜਿਹੜਾ ਹੁਣ ਮਸਾਲਾ ਆਪਣਾ ਇਹ ਤਕਰੀਬਨ ਜਿਹੜਾ ਤੜਕਾ ਹੈ ਤਿਆਰ ਹੋ ਚੁੱਕਿਆ ਹੈ ਨਾ ਜੀ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਤੜਕਾ ਤੁਹਾਡਾ ਪੂਰਾ ਰੈਡੀ ਹੈ ਜੀ।
ਤੜਕਾ ਪੂਰਾ ਰੈਡੀ ਹੈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਤੜਕਾ, ਇਹਦੀ ਅਰੋਮਾ ਇੰਨੀ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਜੀ।
ਸੋ ਇੱਕ ਚੀਜ਼ ਹੋਰ ਵੀ ਹੈ ਜੀ, ਕੁਦਰਤੀ ਗੱਲ ਹੈ, ਕਿਸੇ ਕਿਸੇ ਦੇ ਹੱਥ ਦੇ ਵਿੱਚ ਵੀ ਟੇਸਟ ਹੁੰਦਾ ਜੀ। ਹੁਣ ਜਿਵੇਂ ਰਣਵੀਰ ਵੀਰਾ ਬਣਾ ਰਿਹਾ, ਇਹਨਾਂ ਦੇ ਹੱਥ ਦੇ ਵਿੱਚ ਹੀ ਇਦਾਂ ਦੀ ਕਲਾ ਹੈ ਵੀ ਇਹਨਾਂ ਦੀ ਜਿਹੜੀ ਬਣਾਈ ਹੋਈ ਕੋਈ ਵੀ ਰੈਸਪੀ ਹੈ, ਚਾਹੇ ਉਹ ਪੋਟ ਕਲੇਜੀ ਹੋਵੇ, ਚਾਹੇ ਉਹ ਚਿਕਨ ਹੋਵੇ, ਚਾਹੇ ਮਟਨ ਹੋਵੇ, ਚਾਹੇ ਫਿਸ਼ ਹੋਵੇ, ਚਾਹੇ ਇਸ ਤੋਂ ਇਲਾਵਾ ਜਿਵੇਂ ਹੁਣ ਅੱਜ ਆਪਾਂ ਅਚਾਰ ਦੀ ਗੱਲ ਕਰਦੇ ਹਾਂ, ਤਾਂ ਟੇਸਟ ਵੱਖਰਾ ਹੀ ਹੁੰਦਾ ਜੀ। ਇਹਨਾਂ ਦਾ ਮੈਥਡ ਇੰਨੇ ਵਧੀਆ ਨੇ ਇਹਨਾਂ ਦੇ। ਤੇ ਆਹ ਵੀਰ ਦੀ ਘਰ ਦੀ ਪਸਾਈ ਹੋਈ ਹਲਦੀ ਹੈ ਜੀ, ਇਹ ਵੀਰ ਨੇ ਮਿਕਸ ਕੀਤੀ ਜੀ ਹੁਣ ਇਹਦੇ 'ਚ। ਤੇ ਕੁਝ ਹੋਰ ਸਪਾਈਸਿਸ ਹੁੰਦੇ ਨੇ, ਜਿਵੇਂ ਸਾਲਟ ਹੋ ਗਿਆ ਜਾਂ ਰੈੱਡ ਚਿੱਲੀ ਕੁਛ ਹੋ ਗਈ, ਉਹ ਵੀਰ ਨੇ ਮਿਕਸ ਕੀਤੇ ਨੇ ਜੀ। ਸੋ ਇਹਨਾਂ ਦੀ ਹਲਦੀ ਦੀ ਵੀ ਖਾਸੀਅਤ ਹੈ ਵੀ ਇਹਨਾਂ ਦੇ ਘਰ ਦੀ ਪਸਾਈ ਹੋਈ ਹਲਦੀ ਹੁੰਦੀ ਹੈ ਜੀ। ਹੁਣ ਆਪਾਂ ਗੱਲ ਕਰਾਂਗੇ ਜੀ ਇਹਨਾਂ ਦੇ ਸੀਕ੍ਰੇਟ ਮਸਾਲੇ ਦੀ। ਇਹ ਮਸਾਲੇ ਦੇ ਵਿੱਚ ਵੀਰ ਜੀ ਇਹ 'ਚ ਤੁਸੀਂ ਕਿੰਨੀਆਂ ਆਈਟਮਾਂ ਪਾਉਂਦੇ ਹੋ ਜੀ?
ਇਹ ਡੱਬੇ ਦੇ ਵਿੱਚ ਸੋਲਾਂ ਆਈਟਮਾਂ ਨੇ ਵੀਰੇ ਪਾਈਆਂ ਹੋਈਆਂ ਸਾਡੀਆਂ ਆਪਦੀਆਂ ਤਿਆਰ ਕੀਤੀਆਂ ਹੋਈਆਂ।
ਸੋਲਾਂ ਆਈਟਮਾਂ ਪਾਈਆਂ ਹੋਈਆਂ ਨੇ ਜੀ। ਇਹਨਾਂ ਦੇ ਦਾਦਾ ਜੀ ਦੇ ਟਾਈਮ ਦੀ ਇਹ ਚੀਜ਼ ਚੱਲਦੀ ਆ ਰਹੀ ਹੈ। ਉਹ 'ਚ ਕੁਛ ਕੁਛ ਚਲੋ ਇਹਨਾਂ ਨੇ ਟੇਸਟ ਵਾਈਜ਼ ਕੁਛ ਸੁਧਾਰ ਕਰੀ ਗਏ ਨੇ, ਪਰ ਜਿਹੜਾ ਮਸਾਲਾ ਜੀ ਇਹ ਟੇਸਟ ਹੈ ਇਹਨਾਂ ਦਾ, ਜਿਵੇਂ ਕਹਿੰਦੇ ਵੀ ਵੱਖਰਾ ਟੇਸਟ ਹੈ, ਉਹ ਇਹ ਮਸਾਲਾ ਵੀ ਦਿੰਦਾ ਜੀ। ਕੁਛ ਤਾਂ ਚਲੋ ਇਹਨਾਂ ਦੇ ਬਣਾਉਣ ਦੇ ਤਰੀਕਾ ਬਹੁਤ ਵਧੀਆ ਹੈ, ਇਸ ਤੋਂ ਇਲਾਵਾ ਇਹ ਮਸਾਲਾ ਵੀ ਬਹੁਤ ਵਧੀਆ ਦਿੰਦਾ ਜੀ, ਟੇਸਟ ਬਹੁਤ ਵਧੀਆ ਦਿੰਦਾ ਜੀ ਇਹ ਮਸਾਲਾ। ਇਹਨੂੰ ਆਪ ਤਿਆਰ ਕਰਦੇ ਨੇ ਜੀ ਇਹ, ਇਹ ਸੀਕ੍ਰੇਟ ਹੈ।
ਹਾਂਜੀ ਹਾਂਜੀ ਵੀਰ ਜੀ, ਇਹ ਸਾਡੇ ਦਾਦਾ ਜੀ ਦਾ ਮਸਾਲਾ ਜੀ। ਉਹ ਤੋਂ ਬਾਅਦ ਸਾਡੇ ਡੈਡੀ ਉਹਨਾਂ ਨੇ ਇਹ ਮਸਾਲੇ ਬਣਾਏ, ਉਹ ਤੋਂ ਬਾਅਦ ਵਿੱਚ ਉਹਨਾਂ ਨੇ ਸਾਨੂੰ ਫਿਰ ਸਿਖਾਏ ਜੀ।
ਹਾਂਜੀ
ਫਿਰ ਉਹ ਤੋਂ ਬਾਅਦ ਵਿੱਚ ਅਸੀਂ ਫਿਰ ਇਹ ਪਾਉਣ ਲੱਗ ਗਏ ਆਪੇ ਜੀ।
ਹਾਂਜੀ ਵੀਰ, ਇਹਦੀ ਵੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਹਨਾ, ਆਹ ਮਸਾਲੇ ਦੀ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ।
ਖੁਸ਼ਬੂ ਤਾਂ ਵੀਰ ਜੀ ਹੁਣ ਵਧੀਆ ਹੀ ਹੈ ਜੀ, ਜਦੋਂ ਸੋਲਾਂ ਸਤਾਰਾਂ ਆਈਟਮਾਂ ਪੈਣੀਆਂ ਨੇ ਫਿਰ ਤਾਂ ਜੀ ਫੱਟੇ ਹੀ ਚੱਕਣੇ ਆ ਚੀਜ਼ ਨੇ।
ਹਾਂਜੀ ਹਾਂ, ਦੇਖ ਲਓ ਜੀ ਕਿੰਨਾ ਪੁਰਾਣਾ, ਜਿਵੇਂ ਕਹਿੰਦੇ ਹੁੰਦੇ ਆ ਵੀ ਪੁਰਾਣੀ ਜਿਵੇਂ ਐਕਸਪੀਰੀਅੰਸ ਹੁੰਦੇ ਨੇ, ਤਜਰਬੇ ਹੁੰਦੇ ਨੇ, ਉਹ ਇਹ ਮਸਾਲੇ 'ਚ ਸਾਂਝੇ ਕੀਤੇ ਹੋਏ ਨੇ ਜੀ, ਇਹ ਵੀ ਆਪਾਂ ਕਹਿ ਸਕਦੇ ਹਾਂ ਜੀ। ਵੀਰ ਮਸਾਲਾ ਪਾਉਣ ਤੋਂ ਬਾਅਦ ਇਹਦੀ ਖੁਸ਼ਬੂ ਅਲੱਗ ਹੀ ਆਉਣ ਲੱਗ ਗਈ ਹੈ ਨਾ, ਬਹੁਤ ਵਧੀਆ ਖੁਸ਼ਬੂ ਆਉਣ ਲੱਗ ਗਈ ਇਹਦੇ ਚੋਂ।
ਨਾ ਹੀ ਨਾ ਵੀਰ ਜੀ, ਹੁਣ ਉਹ ਦੇਖੋ ਜੀ।
ਸੋ ਜਿਹੜਾ ਤੜਕਾ ਵੀਰ ਨੇ ਦੱਸਿਆ ਵੀ ਤੜਕਾ ਹੁਣ ਆਪਣਾ ਰੈਡੀ ਹੈ, ਤਿਆਰ ਹੈ ਜੀ। ਹੁਣ ਇਹਦੇ ਵਿੱਚ ਚਿਕਨ ਮਿਕਸ ਕਰਨਗੇ ਜੀ। ਤੇ ਇੱਕ ਗੱਲ ਹੋਰ ਵੀ ਤੁਹਾਨੂੰ ਖਾਸ ਦੱਸਦਾ ਵੀ ਵੀਰ ਆਪ ਲੈ ਕੇ ਆਉਂਦਾ ਹੁੰਦਾ ਜੀ ਕਟਵਾ ਕੇ ਚਿਕਨ। ਚਿਕਨ ਬਹੁਤ ਸਾਫ਼ ਸੁਥਰਾ ਹੁੰਦਾ ਜੀ ਇਹਨਾਂ ਦਾ, ਦੇਖੋ ਬਹੁਤ ਵਧੀਆ ਪੀਸ ਹੁੰਦੇ ਨੇ ਚਿਕਨ ਦੇ। ਸੋ ਅਚਾਰ ਲਈ ਵੀਰ ਸਪੈਸ਼ਲ ਲੈ ਕੇ ਆਉਂਦਾ ਹੁੰਦਾ ਜੀ ਕਟਵਾ ਕੇ, ਸੋ ਬਹੁਤ ਵਧੀਆ ਲੱਗਦਾ, ਸਾਫ਼ ਸੁਥਰਾ ਚਿਕਨ ਹੈ ਬਿਲਕੁਲ।
ਸੋ ਜਿਹੜਾ ਚਿਕਨ ਹੈ ਉਹਦੀ ਕੁਆਂਟੀਟੀ ਵੀ ਚਾਰ ਕਿਲੋ ਹੈ ਜੀ। ਬਾਕੀ ਮਟੀਰੀਅਲ ਤੁਸੀਂ ਦੇਖਿਆ ਹੀ ਹੈ। ਸੋ ਵੀਰ ਸਪੈਸ਼ਲ ਆਰਡਰ ਤੇ ਵੀ ਤਿਆਰ ਕਰਦੇ ਨੇ ਜੀ ਇਹ ਚੀਜ਼। ਇਹਨਾਂ ਕੋਲ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਤੇ ਸਪੈਸ਼ਲ ਜਿਹੜਾ ਚਿਕਨ ਦਾ ਅਚਾਰ ਤਿਆਰ ਕਰਾਉਣਾ ਜਾਂ ਮਟਨ ਦਾ ਅਚਾਰ ਤਿਆਰ ਕਰਾਉਣਾ, ਉਹ ਵੀਰ ਕੋਲੋਂ ਆ ਕੇ ਕਰਾਉਂਦੇ ਨੇ। ਵੀਰ, ਜਿਹੜਾ ਫਿਸ਼ ਦਾ ਅਚਾਰ ਹੁੰਦਾ ਉਹ ਵੀ ਹੁੰਦਾ ਤੁਹਾਡੇ ਕੋਲ, ਮੱਛੀ ਦਾ ਅਚਾਰ?
ਹਾਂਜੀ ਹਾਂਜੀ, ਜੇ ਕੋਈ ਬੰਦਾ ਆਰਡਰ ਤੇ ਕਹੇ ਫਿਰ ਬਣਵਾ ਦੀਦਾ ਜੀ ਲੈ ਕੇ ਜੀ।
ਅੱਛਾ, ਆਰਡਰ ਤੇ ਤੁਸੀਂ ਉਹ ਵੀ ਬਣਾ ਦਿੰਦੇ ਹੋ।
ਹਾਂਜੀ ਹਾਂਜੀ।
ਤੇ ਵੀਰ ਨੇ ਦੱਸਿਆ ਵੀ ਜਿਹੜਾ ਮੱਛੀ ਦਾ ਅਚਾਰ ਆ ਉਹ ਵੀ ਇਹਨਾਂ ਦਾ ਕਾਫੀ ਫੇਮਸ ਆ, ਕਾਫੀ ਮਸ਼ਹੂਰ ਹੈ। ਉਹ ਵੀ ਬਣਵਾ ਕੇ ਲੈ ਕੇ ਜਾਂਦੇ ਨੇ ਜੀ, ਬਹੁਤ ਵੀਰ ਲੈ ਕੇ ਜਾਂਦੇ ਨੇ ਬਣਵਾ ਕੇ। ਵੀਰ, ਜਦੋਂ ਅਚਾਰ ਬਣਾਉਂਦੇ ਆ ਜ਼ੋਰ ਬਹੁਤ ਲੱਗਦਾ ਹੈ ਨਾ ਜੀ?
ਹਾਂ ਵੀਰੇ, ਆਇਆ ਨਾ ਹੁਣ ਫਿਰ ਬਾਹ ਨਾ ਹਿਲਾਉਣਾ ਪੈਂਦਾ, ਨਹੀਂ ਥੱਲੇ ਲੱਗਦਾ ਵੀਰ ਜੀ ਫਿਰ।
ਹਾਂਜੀ ਹਾਂਜੀ ਹਾਂਜੀ। ਤੇ ਵੀਰ ਨੂੰ ਮੈਂ ਦੇਖਿਆ ਵੀ ਇਹ 'ਚ ਮਿਹਨਤ ਵੀ ਬਹੁਤ ਹੈ, ਬਹੁਤ ਮਿਹਨਤ ਹੁੰਦੀ ਹੈ ਜੀ ਇਹਦੇ 'ਚ।
ਹੂੰ, ਚੀਜ਼ ਥੱਲੇ ਥੋੜ੍ਹੀ ਲੱਗਣ ਦੇਣੀ ਆ ਇਹ। ਮੈਂ ਤਾਂ ਤੁਹਾਡੇ ਸਾਹਮਣੇ ਹੀ ਆ ਇਹ। ਇਹ ਵੀ ਕਹਿੰਦਾ ਆਰਡਰ ਤੇ ਤਿਆਰ ਹੋ ਰਿਹਾ ਵੀਰੇ, ਕਿਸੇ ਵੀਰੇ ਦਾ ਕੱਲ੍ਹ ਦਾ ਹੀ ਆਰਡਰ ਆਇਆ ਹੋਇਆ ਤੇ ਉਹਨਾਂ ਦਾ ਤਿਆਰ ਕਰਕੇ ਦੇਣਾ ਵੀਰ ਜੀ।
ਹਾਂਜੀ, ਇਹ ਆਰਡਰ ਤੇ ਹੀ ਹੈ ਨਾ? ਅੱਛਾ ਜੀ। ਸੋ ਵੀਰ ਨੇ ਦੱਸਿਆ ਵੀ ਇਹ ਆਰਡਰ ਤੇ ਹੀ ਸਪੈਸ਼ਲ ਤਿਆਰ ਹੋ ਰਿਹਾ ਜੀ, ਜੋ ਇਹ ਅਚਾਰ ਬਣ ਰਿਹਾ, ਚਿਕਨ ਦਾ ਅਚਾਰ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਇਹਦੀ ਵੈਸੇ ਹੀ ਰੰਗਤ ਕਿੰਨੀ ਵਧੀਆ ਹੈ ਤੇ ਪੀਸਿਸ ਕਿੰਨੇ ਵਧੀਆ ਨੇ, ਤੇ ਜਿਹੜਾ ਇਹਦਾ ਤੜਕਾ ਤਿਆਰ ਕੀਤਾ ਉਹ ਬਹੁਤ ਵਧੀਆ ਹੈ। ਸੋ ਤੁਸੀਂ ਦੇਖ ਸਕਦੇ ਹੋ, ਪਰ ਇਹਨੂੰ ਜਿਵੇਂ ਕਹਿੰਦੇ ਹੁੰਦੇ ਆ ਮਹਿਸੂਸ ਨਹੀਂ ਕਰ ਸਕਦੇ। ਅਸੀਂ ਵੀਡੀਓ ਬਣਾ ਰਹੇ ਹਾਂ, ਅਸੀਂ ਮਹਿਸੂਸ ਕਰ ਰਹੇ ਹਾਂ ਵੀ ਇਹਦੀ ਜਿਹੜੀ ਅਰੋਮਾ ਆ ਰਹੀ ਹੈ, ਖੁਸ਼ਬੂ ਆ ਰਹੀ ਹੈ, ਬਹੁਤ ਵਧੀਆ ਆਉਣੀ ਸ਼ੁਰੂ ਹੋ ਗਈ। ਤੇ ਹੁਣ ਆਪਾਂ ਇਹਨੂੰ ਜਿਵੇਂ ਜਿਹੜਾ ਚਿਕਨ ਆ ਉਹਨੂੰ ਭੁੰਨ ਲੈਣਾ ਚੰਗੀ ਤਰ੍ਹਾਂ। ਸੋ ਤਕਰੀਬਨ ਹੁਣ ਚਿਕਨ ਵੀ ਭੁੰਨ ਹੋ ਗਿਆ ਜੀ, ਬਹੁਤ ਵਧੀਆ ਲੱਗ ਰਿਹਾ, ਲੁੱਕ ਵਾਈਜ਼ ਵੀ ਬਹੁਤ ਵਧੀਆ ਲੱਗਦਾ।
ਹੂੰ।
ਸੋ ਬਹੁਤ ਵਧੀਆ ਦੇਖ ਸਕਦੇ ਹੋ ਜੀ, ਬਹੁਤ ਵਧੀਆ ਜਿਹੜੇ। ਸੋ ਇਹੀ ਇਹਨਾਂ ਦੇ ਮੈਥਡ ਨੇ, ਜਿਹੜੇ ਸੀਕ੍ਰੇਟਸ ਨੇ ਵੀ ਚਾਰ ਕਿਲੋ ਚਿਕਨ ਨੂੰ ਉਹ ਮਸਾਲੇ ਨੇ ਬਿਲਕੁਲ ਐਨ ਕਵਰ ਕੀਤਾ ਹੋਇਆ। ਕੋਈ ਵੀ ਪੀਸ ਤੁਸੀਂ ਦੇਖ ਸਕਦੇ ਹੋ ਵੀ ਐਂ ਨਹੀਂ ਹੈਗਾ ਜਿੱਥੇ ਮਸਾਲਾ ਪ੍ਰੋਪਰ ਨਾ ਲੱਗਿਆ ਹੋਵੇ। ਵਧੀਆ ਲੱਗ ਰਿਹਾ ਜਿਹੜਾ ਤੁਸੀਂ ਹੁਣ ਪੂਰਾ ਜਿਹੜਾ ਚਿਕਨ ਹੈ ਉਹ ਪੂਰਾ ਕਵਰ ਹੋ ਚੁੱਕਿਆ ਹੈ। ਤੁਹਾਡਾ ਤੁਹਾਡਾ ਮੈਥਡ ਬਹੁਤ ਵਧੀਆ ਜੀ ਚਿਕਨ ਬਣਾਉਣ ਦਾ।
ਹਾਂਜੀ ਹਾਂਜੀ ਵੀਰ ਜੀ। ਆਇਆ ਵੀਰ ਜੀ, ਹੁਣ ਜੇ ਬੰਦਾ ਇੰਨੀ ਦੂਰੋਂ ਆਉਂਦਾ, ਅਗਲਾ ਪੈਸੇ ਵੀ ਚੱਲ ਲਾਉਂਦਾ ਜੀ, ਠੀਕ ਹੈ ਜੀ। ਅੱਜ ਕੱਲ੍ਹ ਦੇ ਪੈਸੇ ਵੀ ਕਿਹੜਾ ਸੌਖੇ ਬਣ ਜਾਂਦੇ ਨੇ। ਕਿਉਂ ਜੀ? ਜਿਹਨੇ ਹੁਣ ਤਿੰਨ ਚਾਰ ਸੌ ਰੁਪਈਆ ਬੰਦੇ ਨੇ ਲਾਉਣਾ, ਖਰਚਾ ਕਰਨਾ ਜੀ, ਜੇ ਅਗਲੇ ਨੂੰ ਚਿਕਨ ਨਾ ਦਈਏ, ਵਿੱਚ ਪਿਆਜ਼ ਦੇਈ ਜਾਈਏ, ਉਹ ਗਲਤ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਆਪਾਂ ਇਕੱਲਾ ਚਿਕਨ ਦਵਾਂਗੇ, ਇਹਦੇ ਵਿੱਚ ਕੋਈ ਐਡਾ ਪਿਆਜ਼ ਨਹੀਂ ਹੈਗਾ ਜੀ। ਸਾਰਾ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਜੀ।
ਹਾਂਜੀ।
ਠੀਕ ਹੈ ਜੀ,
ਤੇ ਜੇ ਤੁਸੀਂ ਇੱਥੇ ਚਿਕਨ ਲੈਣ ਆਉਣੇ ਆ ਜੀ, ਵੀਰ ਦੀ ਇੰਨੀ ਵਧੀਆ ਇੱਕ ਗੱਲ ਇਹਨਾਂ ਨੇ ਕਹੀ ਹੈ ਵੀ ਹਰੇਕ ਦੀ ਮਿਹਨਤ ਦੀ ਕਮਾਈ ਹੈ। ਜੇ ਅਗਲੇ ਨੂੰ ਇੰਨੇ ਪੈਸੇ ਖਰਚ ਕੇ ਵੀ ਸਵਾਦ ਨਾ ਆਇਆ, ਫਿਰ ਉਹ ਸਾਡੇ ਲਈ ਵੀ ਬੜੀ, ਜਿਵੇਂ ਕਹਿੰਦੇ ਹੁੰਦੇ ਆ ਵੀ ਸਾਨੂੰ ਆਪ ਨੂੰ ਉਹ ਚੀਜ਼ ਦੀ ਟੈਨਸ਼ਨ ਹੋ ਜਾਂਦੀ ਹੈ ਵੀ ਯਾਰ ਅਗਲੇ ਨੂੰ ਜੇ ਸਵਾਦ ਨਾ ਆਇਆ, ਕਿਉਂਕਿ ਇਹ ਵੀ ਬਹੁਤ ਮਿਹਨਤ ਨਾਲ ਬਣਾਉਂਦੇ ਨੇ ਚਿਕਨ, ਬਹੁਤ ਵਧੀਆ ਬਣਾਉਂਦੇ ਨੇ। ਤੇ ਜੇ ਤੁਸੀਂ ਆਉਂਦੇ ਹੋ ਤਾਂ ਟੋਟਲ ਪੈਸਾ ਵਸੂਲ ਹੁੰਦਾ ਜੀ। ਇਹ ਨਹੀਂ ਹੈਗਾ ਤੁਹਾਨੂੰ ਖਾ ਕੇ ਇਹ ਨਹੀਂ ਲੱਗੂਗਾ ਵੀ ਅੱਜ ਚਿਕਨ ਸਾਨੂੰ ਵਧੀਆ ਨਹੀਂ ਲੱਗਿਆ ਜਾਂ ਟੇਸਟ ਨਹੀਂ ਆਇਆ। ਵੀਰ ਇੰਨੇ ਪਿਆਰ ਨਾਲ ਬਣਾਉਂਦਾ ਜੀ। ਲੋ ਵੀਰ ਨੇ ਹੁਣ ਦੱਸਿਆ ਜੀ, ਅਚਾਰ ਪੂਰਾ ਐਨ ਬਿਲਕੁਲ ਬਣ ਕੇ ਤਿਆਰ ਹੋ ਗਿਆ ਜੀ। ਸੋ ਬਹੁਤ ਸੋਹਣੀ ਇਹਦੀ ਰੰਗਤ ਆਈ ਹੋਈ ਹੈ ਜੀ, ਬਹੁਤ ਵਧੀਆ ਵੀ ਅਰੋਮਾ ਆ ਰਹੀ ਹੈ, ਖੁਸ਼ਬੂ ਆ ਰਹੀ ਹੈ। ਤੇ ਵੀਰ ਨੇ ਹੁਣ ਮੇਰੇ ਖਿਆਲ 'ਚ ਇਹ 'ਚ ਪਾਉਣਾ ਜੀ ਧਨੀਆ ਕੱਟਿਆ ਹੋਇਆ।
ਉਹਦੇ ਵਿੱਚ ਪਾ ਦਾਂਗੇ, ਥੋੜਾ ਟੇਸਟ ਲਈ ਹੋਈ ਆ ਵੀਰੇ, ਹੋਰ ਨਹੀਂ ਕੋਈ ਗੱਲ।
ਹਾਂ, ਟੇਸਟ ਵਧੀਆ ਆ ਜਾਂਦਾ।
ਇਹਦਾ ਹਾਰ ਸ਼ਿੰਗਾਰ ਜਿਹਾ ਹੋ ਜਾਂਦਾ ਅਚਾਰ ਦਾ, ਅਗਲਾ ਕਹਿੰਦਾ ਯਾਰ ਅਚਾਰ ਵਧੀਆ ਬਣਿਆ ਹੋਇਆ।
ਹਾਂਜੀ ਹਾਂਜੀ,
ਕਿਉਂ ਜੀ?
ਬਿਲਕੁਲ ਜੀ। ਸੋ ਆ ਵੀਰ ਨੇ ਪਾਇਆ ਜੀ ਇਹ 'ਚ ਕੱਟਿਆ ਹੋਇਆ ਧਨੀਆ, ਦੇਖ ਸਕਦੇ ਹੋ। ਵਾਹ ਜੀ, ਬਹੁਤ ਵਧੀਆ ਬਣ ਗਿਆ ਜੀ।
ਕਿਉਂ ਜੀ, ਅਚਾਰ ਦਾ ਇਹਦਾ ਕੋਈ ਧਨੀਆ ਦਾ ਕੋਈ ਐਡਾ ਵਿਗਾੜ ਨਹੀਂ ਹੁੰਦਾ ਜੀ। ਠੀਕ ਹੈ ਜੀ, ਧਨੀਆ ਤਾਂ ਬਹੁਤ ਵਧੀਆ ਚੀਜ਼ ਹੈ ਜੀ, ਨਾ ਕੱਟ ਕੇ ਪਾਵੇ ਚੀਜ਼ ਦਾ ਟੇਸਟ ਦੇ ਵਿੱਚ ਹੋਰ ਬਹੁਤ ਫਰਕ ਪੈ ਜਾਂਦਾ ਜੀ।
ਹਾਂਜੀ। ਸੋ ਧਨੀਆ ਪਾਉਣ ਤੋਂ ਬਾਅਦ ਹੀ ਵੀਰ ਨੇ ਇਹਨੂੰ ਕੁੱਕ ਕੀਤਾ, ਕਿਉਂਕਿ ਬਹੁਤ ਵੀਰਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਹੋਊਗੀ ਵੀ ਧਨੀਆ ਪਾਉਣ ਨਾਲ ਸ਼ਾਇਦ ਇਹਦੀ ਮਨਿਆਦ ਹੈ ਜਿਹੜੀ ਉਹ ਘੱਟ ਜਾਂਦੀ ਹੈ। ਪਰ ਇਹਦੇ ਵਿੱਚ ਵੀ ਵੀਰ ਨੇ ਆਪਣਾ ਸੀਕ੍ਰੇਟ ਦੱਸਿਆ ਵੀ ਜਿਹੜਾ ਧਨੀਆ ਆਪਾਂ ਪਾਉਂਦੇ ਹਾਂ, ਧਨੀਆ ਪਾਉਣ ਤੋਂ ਬਾਅਦ ਵੀ ਵੀਰ ਇਹਨੂੰ ਕੁੱਕ ਕਰਦਾ ਤੇ ਜਿਹੜਾ ਉਹਦਾ ਅੰਦਰਲਾ ਪਾਣੀ ਉਹਨੂੰ ਬਿਲਕੁਲ ਸੁਕਾ ਦਿੰਦੇ ਨੇ ਜੀ। ਸੋ ਮੁਰਗੇ ਦਾ ਅਚਾਰ ਬਣ ਕੇ ਹੋ ਗਿਆ ਜੀ ਤਿਆਰ। ਵੀਰ ਦਾ ਜੋ ਆਰਡਰ ਹੈ, ਹੁਣ ਵੀਰ ਨੇ ਉਹ ਆਰਡਰ ਭੁਗਤਾਣਾ ਜੀ ਅੱਗੇ। ਤੇ ਜਿਹੜੇ ਵੀਰ ਦਾ ਆਰਡਰ ਆਪਾਂ ਤੁਹਾਨੂੰ ਉਹਨਾਂ ਦੀ ਵੀ ਗੱਲ ਦੱਸਾਂਗੇ ਵੀ ਬਹੁਤ ਦੂਰੋਂ ਆਏ ਨੇ, ਸਪੈਸ਼ਲ ਰਣਵੀਰ ਵੀਰ ਕੋਲ ਆਏ ਨੇ, ਬਹੁਤ ਪਹਿਲਾਂ ਤੋਂ ਆਉਂਦੇ ਨੇ ਇਹਨਾਂ ਕੋਲ ਤੇ ਇਹਨਾਂ ਤੋਂ ਅਚਾਰ ਬਣਵਾ ਕੇ ਲੈ ਕੇ ਜਾਂਦੇ ਨੇ ਜੀ। ਆਪਾਂ ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ, ਉਹਨਾਂ ਦੇ ਵਿਊਜ਼ ਲਵਾਂਗੇ ਵੀ ਉਹ ਕਿੰਨੀ ਦੇਰ ਤੋਂ ਆਉਂਦੇ ਨੇ, ਕਿੱਥੋਂ ਆਉਂਦੇ ਨੇ ਤੇ ਕਿਵੇਂ ਉਹਨਾਂ ਨੂੰ ਲੱਗਦਾ ਅਚਾਰ ਵਧੀਆ ਲੱਗਦਾ, ਕਿਸ ਤਰ੍ਹਾਂ ਟੇਸਟ ਹੁੰਦਾ। ਸੋ ਜੇ ਸਪੈਸ਼ਲ ਟੇਸਟ ਹੈ ਤਾਂ ਹੀ ਇੰਨੀ ਦੂਰ ਤੋਂ ਕਸਟਮਰ ਆ ਰਿਹਾ ਨਾ ਜੀ। ਸੋ ਇਹ ਵੀ ਬਹੁਤ ਵੱਡੀ ਗੱਲ ਹੈ ਵੀ ਵੀਰ ਕੋਲ ਕਸਟਮਰ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਸਪੈਸ਼ਲ ਬਣਵਾ ਕੇ ਲੈ ਕੇ ਜਾਂਦੇ ਨੇ। ਸੋ ਆਪਾਂ ਉਹਨਾਂ ਦੇ ਵਿਊ ਵੀ ਲੈਂਦੇ ਆ, ਉਹ ਕੀ ਕਹਿੰਦੇ ਨੇ ਟੇਸਟ ਨੂੰ ਲੈ ਕੇ।
ਸੋ ਰਣਵੀਰ ਵੀਰ ਕੋਲ ਆਪਾਂ ਇੱਕ ਹੋਰ ਚੀਜ਼ ਦੇਖੀ ਹੈ ਜਿਹਦੇ ਵਿੱਚ ਇਹ ਇਹਦਾ ਜਿਹੜਾ ਚਿਕਨ ਦਾ ਫਰਾਈ ਚਿਕਨ ਬਣਾਉਂਦੇ ਨੇ। ਵੀਰੇ, ਚਿਕਨ ਪਕੌੜਾ ਹੁੰਦਾ ਨਾ ਜੀ ਇਹ?
ਹਾਂਜੀ ਵੀਰ ਜੀ, ਚਿਕਨ ਪਕੌੜਾ ਜੀ।
ਚਿਕਨ ਪਕੌੜਾ ਹੁੰਦਾ ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਰੀਨੇਟ ਕਰਕੇ ਰੱਖਿਆ ਹੋਇਆ ਜੀ। ਤੇ ਵੀਰ, ਇਹਦੇ ਵਿੱਚ ਤੁਸੀਂ ਕੀ ਕੀ ਪਾਉਂਦੇ ਹੁੰਦੇ, ਕੀ ਕੀ ਰੈਸਪੀ ਹੁੰਦੀ ਹੈ ਇਹਦੀ?
ਇਹਦੇ ਵਿੱਚ ਲਾਇਆ ਹੋਇਆ ਜੀ ਆਪਾਂ ਜੀ ਆਦਾ, ਲਸਣ, ਹਰੀ ਮਿਰਚ ਜੀ, ਠੀਕ ਆ ਜੀ।
ਅੱਛਾ,
ਇੱਕ ਬੇਕਿੰਗ ਪਾਊਡਰ ਲਾਇਆ ਹੋਇਆ ਜੀ, ਨੂਣ ਲਾਇਆ ਹੋਇਆ ਤੇ ਹਲਦੀ ਲਾਈ ਹੋਈ ਹੈ ਜ਼ਰੂਰ ਜੀ ਆਪਣੀ, ਤੇ ਆਂਡੇ ਲਾਏ ਹੋਏ ਨੇ ਵੀਰੇ।
ਠੀਕ ਹੈ ਜੀ।
ਮੈਗਨੇਟ ਕਰਕੇ ਛੱਡਿਆ ਹੋਇਆ ਚਾਰ ਵਜੇ ਇਹ ਜੀ, ਚਾਰ ਵਜੇ।
ਅੱਛਾ, ਇਹ ਤੁਸੀਂ ਮਾਰਨਿੰਗ ਅੱਜ ਛੱਡਤਾ, ਚਾਰ ਵਜੇ ਤੱਕ ਤੁਸੀਂ ਰੱਖਣਾ ਹੈ, ਮਤਲਬ ਕਿ ਛੇ ਸੱਤ ਸੱਤ ਅੱਠ ਘੰਟੇ ਤੁਸੀਂ ਰੱਖਦੇ ਹੋ ਇਹਨੂੰ।
ਹਾਂਜੀ ਵੀਰ, ਹਾਂਜੀ ਹਾਂਜੀ, ਸੱਤ ਅੱਠ ਘੰਟੇ ਰੱਖਾਂਗੇ ਵੀਰ ਜੀ ਨੂੰ। ਫਿਰ ਇਹਨੂੰ ਅਸੀਂ ਥੋੜ੍ਹਾ ਜਿਹਾ ਮਸਾਲਾ ਲਾ ਕੇ, ਜਿਵੇਂ ਮੈਦਾ, ਬੇਸਣ, ਅਰਾਰੋਟ ਲਾ ਕੇ ਥੋੜ੍ਹੀ ਚੀਜ਼, ਫਿਰ ਇਹਨੂੰ ਸ਼ਾਮ ਨੂੰ ਫਰਾਈ ਕਰਾਂਗੇ ਨਾਲ ਲਾ ਕੇ ਜੀ ਚਾਰ ਵਜੇ ਤੋਂ।
ਠੀਕ ਹੈ, ਠੀਕ ਹੈ ਜੀ। ਜੀ ਅੱਛਾ, ਫਿਰ ਤੁਸੀਂ ਨਾਲ ਦੀ ਨਾਲ ਜਿਸ ਤਰ੍ਹਾਂ ਆਰਡਰ ਆਉਂਦਾ ਫਰੈਸ਼ ਤੁਸੀਂ ਇਹਨੂੰ ਫਰਾਈ ਕਰਕੇ ਨਾਲ ਦੀ ਨਾਲ ਦੇਈ ਜਾਂਦੇ ਹੋ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਵੀਰ ਨੇ ਮੈਰੀਨੇਟ ਕਰਕੇ ਰੱਖਿਆ ਹੋਇਆ ਹੈ। ਤੇ ਵੀਰ ਕੋਲ ਇੱਕ ਚੀਜ਼ ਹੋਰ ਦੇਖੀ ਹੈ ਵੀ ਵੀਰ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਦੇ ਨੇ, ਇਹਨਾਂ ਦੇ ਸਾਰਾ ਕੁਝ ਬਹੁਤ ਵਧੀਆ ਸਾਫ਼ ਸੁਥਰਾ ਹੁੰਦਾ ਜੀ। ਇਸ ਤੋਂ ਇਲਾਵਾ ਜਿਹੜਾ ਅਚਾਰ ਅੱਜ ਬਣਾਇਆ ਜੀ, ਉਹ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ, ਉਹਦੀ ਰੰਗਤ ਕਿੰਨੀ ਵਧੀਆ ਆਈ ਹੋਈ ਹੈ, ਬਹੁਤ ਵਧੀਆ ਇਹ ਬਣਿਆ ਹੋਇਆ ਜੀ। ਤੇ ਜੇ ਆਪਾਂ ਗੱਲ ਕਰੀਏ ਅੱਗੇ ਪੋਰਟ ਕਲੇਜੀ ਦੀ, ਤੇ ਪੋਰਟ ਕਲੇਜੀ ਦਾ ਵੀ ਆਪਾਂ ਪੋਰਟ ਕਲੇਜੀ ਦੀ ਆਪਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ ਹੋਇਆ ਹੈ। ਤੇ ਆਹ ਵੀਰ ਨੇ ਪੋਰਟ ਕਲੇਜੀ 'ਚ ਮਾਰਨਿੰਗ ਤਿਆਰ ਕਰਕੇ ਰੱਖਿਆ। ਸੋ ਇਹ ਵੀ ਕਿਸੇ ਦੇ ਆਰਡਰ ਤੇ ਵੀ ਤਿਆਰ ਕੀਤਾ ਵੀਰ ਨੇ। ਅਚਾਰ ਵੀ ਤੁਹਾਨੂੰ ਦਿਖਾਇਆ ਸੀ ਵੀ ਆਰਡਰ ਤੇ ਤਿਆਰ ਹੋਇਆ। ਜਿਹੜਾ ਮੈਰੀਨੇਟ ਹੋਇਆ ਇਹ ਵੀਰ ਕੋਲ ਅਵੇਲੇਬਲ ਹੁੰਦਾ ਤੇ ਵੀਰ ਨਾਲ ਦੀ ਨਾਲ ਉਹਨੂੰ ਉਹਦਾ ਚਿਕਨ ਪਕੌੜਾ ਜਾਂ ਚਿਕਨ ਫਰਾਈ ਬਣਾ ਕੇ ਨਾਲ ਦੀ ਨਾਲ ਸਰਵ ਕਰਦੇ ਨੇ ਜੀ। ਇਹ ਤਾਜ਼ਾ ਬਣਾ ਕੇ ਦਿੰਦੇ ਨਾਲ ਦੀ ਨਾਲ, ਮਾਰਨਿੰਗ ਲਿਆ ਕੇ ਮੈਰੀਨੇਟ ਹੁੰਦਾ, ਸੱਤ ਅੱਠ ਘੰਟੇ ਮੈਰੀਨੇਸ਼ਨ ਕਰਕੇ ਰੱਖਦੇ ਨੇ ਉਹਦੀ, ਫਿਰ ਉਸ ਤੋਂ ਬਾਅਦ ਉਹਨੂੰ ਸਰਵ ਕਰਦੇ ਨੇ ਜੀ ਕਸਟਮਰ ਨੂੰ। ਤੇ ਇੱਥੇ ਆਪਾਂ ਨੂੰ ਜੀ ਵੀਰ ਜੀ ਮਿਲੇ ਨੇ ਤੇ ਵੀਰ ਜੀ ਕਹਿੰਦੇ ਨੇ ਵੀ ਇਹ ਵੀ ਕਾਫੀ ਦੂਰੋਂ ਆਏ ਨੇ ਤੇ ਹੁਣ ਇਹ ਟੇਸਟ ਕਰਨ ਲੱਗੇ ਨੇ ਜੀ ਜਿਹੜਾ ਇਹਨਾਂ ਨੇ ਆਰਡਰ ਤੇ ਬਣਵਾਇਆ। ਦੋ ਕਿਲੋ ਇਹਨਾਂ ਦਾ ਅਚਾਰ ਸੀਗਾ ਜੀ ਆਰਡਰ ਤੇ, ਤੇ ਦੋ ਕਿਲੋ ਕਿਸੇ ਹੋਰ ਪਾਰਟੀ ਦਾ ਸੀਗਾ। ਤੇ ਵੀਰ ਜੀ, ਕਿੰਨੀ ਦੇਰ ਤੋਂ ਆਉਂਦੇ ਹੋ, ਤੁਹਾਨੂੰ ਟੇਸਟ ਕਿੱਦਾਂ ਲੱਗਦਾ?
ਵਧੀਆ ਜੀ, ਹੋ ਗਏ ਪੰਜ ਛੇ ਸਾਲ ਤੇ ਆਉਂਦੇ।
ਪੰਜ ਛੇ ਸਾਲ ਤੋਂ ਤੁਸੀਂ ਆ ਰਹੇ ਹੋ ਜੀ। ਟੇਸਟ ਤੁਹਾਨੂੰ ਕਿਵੇਂ ਦਾ ਲੱਗਦਾ ਜੀ ਅਚਾਰ ਦਾ?
ਬਹੁਤ ਵਧੀਆ ਲੱਗਦਾ ਜੀ, ਇੱਕ ਨੰਬਰ, ਇੱਕ ਨੰਬਰ।
ਵਧੀਆ ਲੱਗਦਾ ਜੀ?
ਬਾਕੀ ਮੇਰਾ ਪਿੰਡ ਬਹੁਤ ਦੂਰ ਆ, ਉਹ ਤੇ ਅਠਾਰਾਂ ਵੀਹ ਕਿਲੋਮੀਟਰ ਆ।
ਅੱਛਾ ਜੀ। ਅੱਛਾ, ਤੁਸੀਂ ਇੰਨੀ ਦੂਰ ਤੋਂ ਆਉਂਦੇ ਹੋ ਪਿੰਡੋਂ, ਫਿਰ ਤੁਸੀਂ ਅਚਾਰ ਇੱਥੇ ਬਣਵਾ ਕੇ ਲੈ ਕੇ ਜਾਂਦੇ ਹੋ, ਹੈ ਜੀ?
ਹਾਂਜੀ। ਹਾਂਜੀ।
ਤੇ ਵੀਰ ਜੀ, ਇੰਨਾ ਤੁਹਾਨੂੰ ਟੇਸਟ ਵਧੀਆ ਲੱਗਦਾ ਜੀ ਅਚਾਰ ਦਾ?
ਨਹੀਂ, ਇੱਕ ਨੰਬਰ ਆ ਜੀ, ਵਧੀਆ, ਮਸਾਲੇ ਮਸੂਲੇ ਨਹੀਂ ਪਾਉਂਦਾ, ਮੀਟ ਦਾ ਮੀਟ ਹੀ ਮਿਲਦਾ ਸ਼ੁੱਧ, ਐ ਨਹੀਂ ਵੀ ਪਿਆਜ਼ ਹੋਰ ਚੀਜ਼ਾਂ ਪਾਈ ਜਾਂਦਾ ਗਲਤ।
ਹਾਂ, ਚਿਕਨ ਬਹੁਤ ਵਧੀਆ, ਜਿਹੜਾ ਅਚਾਰ ਹੈ ਤਾਂ ਬਹੁਤ ਵਧੀਆ ਬਣਿਆ ਹੋਇਆ ਜੀ ਇਹਨਾਂ ਦਾ। ਉਹ ਅੱਜ ਆਏ ਸੀ ਰਣਵੀਰ ਵੀਰ ਕੋਲ, ਤੁਸੀਂ ਦੇਖਿਆ ਹੋਣਾ ਰੈਸਪੀ ਸਾਰੀ ਤੁਸੀਂ ਦੇਖੀ ਹੈ, ਬਹੁਤ ਵਧੀਆ ਵੀਰ ਨੇ ਪਿਆਰ ਨਾਲ ਬਣਾਇਆ ਹੈ। ਅੱਜ ਜਿਹੜਾ ਟੇਸਟ ਹੈ ਜੀ ਉਹ ਹੈਗਾ ਮੁਰਗੇ ਦਾ ਅਚਾਰ। ਮੁਰਗੇ ਦਾ ਅਚਾਰ ਸੋ ਸਾਰਿਆਂ ਨੂੰ ਬਹੁਤ ਪਸੰਦ ਹੁੰਦਾ ਹੈ। ਮੁਰਗੇ ਦੇ ਅਚਾਰ ਦੇ ਵਿੱਚ ਇੱਕ ਹੋਰ ਵੀ ਚੀਜ਼ ਬਹੁਤ ਵਧੀਆ ਵੀ ਤੁਸੀਂ ਇਹਨੂੰ ਗਰਮੀ ਦੇ ਮੌਸਮ 'ਚ ਵੀ ਇੱਕ ਵੀਕ ਤੱਕ ਤੁਸੀਂ ਇਹਨੂੰ ਫਰੀਜ਼ ਕਰਕੇ ਰੱਖ ਸਕਦੇ ਹੋ ਘਰੇ, ਤੇ ਜਦੋਂ ਵੀ ਤੁਸੀਂ ਖਾਣਾ, ਰੋਟੀ ਨਾਲ ਖਾਣਾ, ਤੁਸੀਂ ਇਹਨੂੰ ਕੱਢੋ, ਗਰਮ ਕਰੋ ਤੇ ਨਾਲ ਦੀ ਨਾਲ ਰੈਡੀ ਟੂ ਈਟ ਹੁੰਦਾ ਜੀ ਇਹ। ਤੇ ਹੁਣ ਆਪਾਂ ਇਹਦਾ ਟੇਸਟ ਵੀ ਦੇਖਾਂਗੇ ਕਿਉਂਕਿ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ, ਦੇਖ ਸਕਦੇ ਹੋ ਬਣਿਆ ਵੀ ਬਹੁਤ ਵਧੀਆ ਹੋਇਆ। ਤੇ ਜੇ ਆਪਾਂ ਟੇਸਟ ਦੀ ਗੱਲ ਕਰੀਏ ਤੁਹਾਨੂੰ ਟੇਸਟ ਵੀ ਦੱਸਦੇ ਹਾਂ ਜੀ।
ਸੋ ਇਸ ਤਰ੍ਹਾਂ ਦੇ ਪੀਸਿਸ ਹੁੰਦੇ ਨੇ, ਬੜੇ ਜੂਸੀ ਪੀਸ ਹੁੰਦੇ ਨੇ, ਦੇਖ ਸਕਦੇ ਹੋ ਤੁਸੀਂ ਪੂਰਾ ਐਨ ਬਣ ਚੁੱਕਿਆ ਜੀ ਇਹ। ਬੜੇ ਸੌਫਟ ਜੇ ਇਹਦੇ ਪੀਸਿਸ ਹੋ ਜਾਂਦੇ ਨੇ। ਹਾਂ ਦੇਖੋ ਜੀ, ਬਹੁਤ ਸੌਫਟ ਪੀਸ ਨੇ ਇਹਦੇ। ਤੇ ਹੁਣ ਮੈਂ ਤੁਹਾਨੂੰ ਖਾ ਕੇ ਦਿਖਾਉਂਦਾ ਟੇਸਟ ਵੀ ਇਹਦਾ ਕਿੱਦਾਂ ਦਾ। ਸੋ ਜੇ ਆਪਾਂ ਟੇਸਟ ਦੀ ਗੱਲ ਕਰੀਏ ਜੀ, ਬਹੁਤ ਵਧੀਆ ਟੇਸਟ ਹੈ। ਇਹ 'ਚ ਜਿਹੜੇ ਸਪਾਈਸਿਸ ਪਾਏ ਹੋਏ ਨੇ, ਹਰ ਇੱਕ ਸਪਾਈਸ ਦੀ ਆਪਣੀ ਆਪਣੀ ਅਰੋਮਾ ਵੀ ਆ ਰਹੀ ਹੈ, ਟੇਸਟ ਵੀ ਆ ਰਿਹਾ। ਤੇ ਜੇ ਗੱਲ ਆਪਾਂ ਕਰੀਏ ਇਹਦੇ 'ਚ ਜਿਹੜੇ ਸਪਾਈਸ ਨੇ, ਸਪਾਈਸ ਬਿਲਕੁਲ ਇਸ ਤਰ੍ਹਾਂ ਨਹੀਂ ਹੈਗੇ ਵੀ ਬਹੁਤ ਜ਼ਿਆਦਾ ਸਪਾਈਸੀ ਹੈ, ਸਪਾਈਸੀ ਨਹੀਂ ਹੈਗਾ। ਟੇਸਟ ਆ ਜਿਹੜਾ ਬੜਾ ਬੈਲੈਂਸ ਹੈ। ਇਹਨਾਂ ਸਾਰੇ ਜਿੰਨੇ ਵੀ ਇਹਨਾਂ ਨੇ ਸਪਾਈਸਿਸ ਪਾਏ ਨੇ, ਸਾਰੇ ਮਸਾਲੇ ਜਿਹੜੇ ਪਾਏ ਨੇ, ਬਹੁਤ ਬੈਲੈਂਸ ਦੇ ਵਿੱਚ ਨੇ। ਜੇ ਬਣੇ ਹੋਏ ਦੀ ਗੱਲ ਕਰੀਏ, ਬਣਿਆ ਬਹੁਤ ਜੂਸੀ ਹੋਇਆ, ਬੜਾ ਸੌਫਟ ਬਣਿਆ ਹੋਇਆ। ਤੇ ਚਿਕਨ ਇਹਨਾਂ ਦਾ ਵੈਸੇ ਹੀ ਬਹੁਤ ਸਾਫ਼ ਸੁਥਰਾ ਹੁੰਦਾ, ਪੀਸਿਸ ਬਹੁਤ ਵਧੀਆ ਹੁੰਦੇ ਨੇ। ਪੀਸ ਵੀ ਜਿਹੜੇ ਹੁੰਦੇ ਨੇ ਉਹ ਬਿਲਕੁਲ ਐਨ ਨਾਰਮਲ ਹੁੰਦੇ ਨੇ, ਬਹੁਤ ਜ਼ਿਆਦਾ ਛੋਟੇ ਵੀ ਨਹੀਂ ਹੁੰਦੇ, ਬਹੁਤ ਜ਼ਿਆਦਾ ਵੱਡੇ ਵੀ ਨਹੀਂ ਹੁੰਦੇ। ਸੋ ਹਰ ਇੱਕ ਚੀਜ਼ ਮੈਨੂੰ ਇਹਨਾਂ ਦੀ ਬਹੁਤ ਪਸੰਦ ਆਈ ਹੈ ਜੀ। ਚਿਕਨ ਬਣਾਉਣ ਦਾ ਜਿਵੇਂ ਕਹਿੰਦੇ ਹੁੰਦੇ ਮੈਥਡ, ਤਜਰਬੇਕਾਰ ਜਿਵੇਂ ਕੋਈ ਵੀ ਦੁਕਾਨਦਾਰ ਬਣਾਉਂਦਾ ਜੀ। ਸੋ ਇਹਨਾਂ ਨੂੰ ਤਜਰਬਾ ਵੀ ਬਹੁਤ ਹੈ ਜੀ। ਇਹਨਾਂ ਨੇ ਦੱਸਿਆ ਸੀਗਾ ਵੀ ਇਹਨਾਂ ਦੇ ਜਿਹੜੇ ਗ੍ਰੈਂਡਫਾਦਰ ਸੀਗੇ ਉਹ ਬਣਾਉਂਦੇ ਸੀ, ਫਿਰ ਇਹਨਾਂ ਦੇ ਫਾਦਰ ਸਾਹਿਬ ਵੀ ਬਣਾਉਂਦੇ ਰਹੇ ਨੇ, ਤੀਜੀ ਪੀੜ੍ਹੀ ਇਹ ਆਪ ਬਣਾ ਰਹੇ ਨੇ ਜੀ। ਇਸੇ ਕਰਕੇ ਇਹਨਾਂ ਕੋਲ ਤਜਰਬਾ ਬਹੁਤ ਹੈ। ਸੋ ਤੁਹਾਨੂੰ ਕਹਾਂਗੇ ਜੀ ਇੱਕ ਵਾਰ ਜ਼ਰੂਰ ਆਓ, ਟੇਸਟ ਕਰੋ। ਜਿਹੜਾ ਐਡਰੈਸ ਹੈ ਇੱਥੇ ਦਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਵੀ ਅਸੀਂ ਤੁਹਾਨੂੰ ਦਵਾਂਗੇ, ਤੇ ਤੁਹਾਨੂੰ ਵੈਸੇ ਅਸੀਂ ਲੁੱਕ ਵਾਈਜ਼ ਵੀ ਬਾਹਰੋਂ ਵੀ ਦਿਖਾਵਾਂਗੇ ਤੁਸੀਂ ਕਿੱਥੋਂ ਕਿਹੜੇ ਰੋਡ ਤੋਂ ਰਸਤਾ ਮੁੜਦਾ। ਸਮਰਾਲੇ ਦੇ ਵਿੱਚ ਹੈ। ਐਡਰੈਸ ਤੁਹਾਨੂੰ ਪ੍ਰੋਪਰ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ, ਸਕਰੀਨ ਤੇ ਵੀ ਚੱਲ ਰਿਹਾ। ਹੁਣ ਆਪਾਂ ਵੀਰ ਨਾਲ ਵੀ ਗੱਲ ਕਰਾਂਗੇ, ਰਣਵੀਰ ਵੀਰ ਨਾਲ, ਵੀ ਇਹ ਕਿੱਦਾਂ ਬਣਾਉਂਦੇ ਨੇ, ਇਹਨਾਂ ਦਾ ਕੀ ਉਹ ਸੀਗਾ, ਕਿਉਂਕਿ ਪਹਿਲਾਂ ਇਹ ਬਿਜ਼ੀ ਸੀਗੇ, ਬਣਾ ਰਹੇ ਸੀ, ਤੁਸੀਂ ਦੇਖਿਆ ਹੋਣਾ। ਉਹ ਬਣਾ ਕੇ ਹੁਣ ਫ੍ਰੀ ਨੇ, ਹੁਣ ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਤੇ ਰਣਵੀਰ ਵੀਰ ਜੀ, ਮੈਨੂੰ ਇੱਕ ਗੱਲ ਦੱਸਿਓ ਵੀ ਤੁਹਾਡਾ ਜਿਹੜਾ ਅਚਾਰ ਹੈ ਕਾਫੀ ਫੇਮਸ ਹੈ, ਤੇ ਇਹ ਰੈਸਪੀ ਤੁਹਾਡੇ ਤੱਕ ਕਿਵੇਂ ਪਹੁੰਚੀ?
ਪਹਿਲਾਂ ਹੀ ਸਾਡੇ ਦਾਦਾ ਜੀ ਅਚਾਰ ਬਣਾਉਂਦੇ ਹੁੰਦੇ ਸੀਗੇ ਜੀ, ਜਦ ਉਹਨਾਂ ਕੋਲ ਗਾਹਕ ਆਉਂਦਾ ਹੁੰਦਾ ਸੀਗਾ ਜੀ।
ਹਾਂਜੀ
ਅਤੇ ਉਸ ਤੋਂ ਬਾਅਦ ਫਿਰ ਸਾਡੇ ਲਾਣੇਦਾਰ ਡੈਡੀ ਜੀ ਉਹਨੀ ਉਹਨਾਂ ਨੇ ਬਣਾਇਆ ਜੀ ਨਾਲ, ਅਤੇ ਉਹਨਾਂ ਕੋਲ ਵੀ ਗਾਹਕ ਆਉਂਦੇ ਸੀਗੇ।
ਹਾਂਜੀ
ਹੁਣ ਸਾਡੇ ਕੋਲ ਪਹਿਲਾਂ ਵਾਲਾ ਵੀ ਜਿਹੜਾ ਸਾਡਾ ਪੁਰਾਣਾ ਗਾਹਕ ਆ ਉਹ ਵੀ ਆਉਂਦਾ ਜੀ। ਉਸ ਤੋਂ ਬਾਅਦ ਵਿੱਚ ਉਹਨਾਂ ਨੇ ਮੈਨੂੰ ਸਿਖਾਇਆ ਜੀ, ਅਤੇ ਹੁਣ ਮੇਰੇ ਕੋਲ ਵੀ ਸਾਡਾ ਪੁਰਾਣਾ ਗਾਹਕ ਅਤੇ ਨਵਾਂ ਗਾਹਕ ਬਹੁਤ ਆਉਂਦਾ ਜੀ। ਅਤੇ ਐਨ ਆਰ ਆਈ ਵੀਰ ਨੇ ਜਿਹੜੇ ਬਾਹਰੋਂ, ਉਹ ਵੀ ਆਉਂਦੇ ਨੇ ਜੀ।
ਜੀ ਜੀ
ਜਿਵੇਂ ਮੁਰਗੇ ਦਾ ਅਚਾਰ ਹੋ ਗਿਆ ਜੀ, ਬੱਕਰੇ ਦਾ ਅਚਾਰ ਹੋ ਗਿਆ, ਮੱਛੀ ਹੋ ਗਈ ਜੀ ਅਚਾਰ।
ਹਾਂਜੀ
ਅਤੇ ਬਾਹਰ ਜਿਹੜੇ ਐਨ ਆਰ ਆਈ ਵੀਰ ਨੇ ਉਹ ਬਾਹਰੋਂ ਆਉਂਦੇ ਨੇ ਸਿਆਲ ਦੇ ਵਿੱਚ ਜੀ। ਉਹ ਫਿਰ ਸਿਆਲ ਦੇ ਵਿੱਚ ਮੱਛੀ ਅਸੀਂ ਤਾਜ਼ੀ ਲੈ ਕੇ ਆਉਂਦੇ ਹਾਂ, ਉਹਦਾ ਅਚਾਰ ਬਣਾ ਕੇ ਅਗਲੇ ਨੂੰ ਦੇਈਦਾ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਵੀਰ ਜੀ ਸਹੀ ਗੱਲ ਹੈ, ਜਿਹੜੀ ਫਿਸ਼ ਆਉਂਦੀ ਹੈ ਵੀਰ ਕੋਲੋਂ ਸੀਜ਼ਨਲ ਆਉਂਦੀ ਹੈ ਜੀ, ਸੀਜ਼ਨਲ ਫਿਸ਼ ਲੈ ਕੇ ਆਉਂਦੇ ਨੇ। ਸਰਦੀਆਂ ਦੇ ਵਿੱਚ ਐਨ ਆਰ ਆਈ ਵੀਰ ਆਉਂਦੇ ਨੇ ਜਦੋਂ, ਇਹਨਾਂ ਤੋਂ ਅਚਾਰ ਬਣਵਾ ਕੇ ਰੱਖ ਲੈਂਦੇ ਨੇ, ਤੇ ਟਾਈਮ ਟੂ ਟਾਈਮ ਉਹ ਇਹਨਾਂ ਤੋਂ, ਇਹਨਾਂ ਦੇ ਕਸਟਮਰ ਬਹੁਤ ਪੁਰਾਣੇ ਕਸਟਮਰ ਵੀ ਨੇ, ਦਾਦਾ ਜੀ ਦੇ ਟਾਈਮ ਦੇ ਵੀ ਨੇ ਜੀ, ਤੇ ਉਹੀ ਟੇਸਟ ਅੱਜ ਵੀ ਵੀਰ ਕੋਲ ਮੈਨੂੰ ਸੁਣਨ ਨੂੰ ਮਿਲਿਆ। ਇਹਨਾਂ ਦੇ ਕਸਟਮਰ ਆਏ ਸੀ, ਉਹ ਕਹਿੰਦੇ ਸੀ ਵੀ ਇਹਨਾਂ ਦਾਦਾ ਜੀ ਬਣਾਉਂਦੇ ਸੀ, ਉਹ ਵੀ ਬਹੁਤ ਵਧੀਆ ਬਣਾਉਂਦੇ ਸੀ। ਸੋ ਉਹੀ ਟੇਸਟ ਅੱਜ ਰਣਵੀਰ ਵੀਰ ਬਣਾ ਰਿਹਾ, ਤਾਂ ਹੀ ਇਹਨਾਂ ਦੇ ਕਸਟਮਰ ਪੁਰਾਣੇ ਵੀ ਆ ਰਹੇ ਨੇ ਤੇ ਨਵੇਂ ਵੀ ਜੁੜ ਰਹੇ ਨੇ। ਸੋ ਇੱਕ ਵਾਰ ਜ਼ਰੂਰ ਆ ਕੇ ਟੇਸਟ ਕਰੋ ਜੀ ਰਣਵੀਰ ਵੀਰ ਕੋਲ। ਐਡਰੈਸ ਵੀ ਅਸੀਂ ਤੁਹਾਨੂੰ ਦੇ ਚੁੱਕੇ ਹਾਂ, ਇਹ ਮਾਛੀਵਾੜਾ ਰੋਡ ਤੇ ਹੈ ਜੋਤ ਚਿਕਨ ਮੇਲਾ। ਸੋ ਅਚਾਰ ਤੋਂ ਇਲਾਵਾ ਵੀ ਵੀਰ ਕੋਲ ਬਹੁਤ ਸਾਰੀਆਂ ਆਈਟਮਾਂ ਹੁੰਦੀਆਂ ਨੇ, ਜਿਵੇਂ ਗ੍ਰੇਵੀ ਚਿਕਨ ਹੁੰਦਾ ਜੀ, ਫਰਾਈ ਚਿਕਨ ਹੁੰਦਾ, ਚਿਕਨ ਪਕੌੜਾ ਹੁੰਦਾ, ਚਿੱਲੀ ਚਿਕਨ ਹੁੰਦਾ। ਸੋ ਇਸ ਤਰ੍ਹਾਂ ਦੇ ਵੀ ਵੀਰ ਬਣਾਉਂਦਾ ਜੀ। ਸੋ ਜਰੂਰ ਆਓ, ਇੱਕ ਵਾਰ ਟੇਸਟ ਕਰੋ ਆ ਕੇ, ਹੰਡਰਡ ਪਰਸੈਂਟ ਤੁਹਾਨੂੰ ਉਹ ਟੇਸਟ ਜ਼ਰੂਰ ਜ਼ਰੂਰ ਪਸੰਦ ਆਊਗਾ ਜੀ। ਸੋ ਜਰੂਰ ਆਓ ਜੀ। Thank you.